ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਪੇਕਿਆਂ ਦਾ ਚਾਅ। ਪੇਕੇ ਜਾਣ ਦਾ ਚਾਅ ਕਿਹੜੀ ਕੁੜੀ ਨੂੰ ਨਹੀਂ ਹੁੰਦਾ? ਕੱਲ੍ਹ ਹੀ ਦਿਨ ਗਿਣ ਕੇ ਹਟੀ ਆਂ, ਅਜੇ ਤਾਂ ਦੋ ਮਹੀਨੇ ਪਏ ਨੇ ਗਰਮੀ ਦੀਆਂ ਛੁੱਟੀਆਂ ਹੋਣ 'ਚ। ਐਨੀ ਗਰਮੀ 'ਚ ਵੀ ਕਾਲਜਾ ਠਰ ਜਾਂਦਾ ਪੇਕਿਆਂ ਦਾ ਨਾਂ ਲੈਂਦੇ ਹੀ। ਕਿਵੇਂ ਮੰਮੀ ਸਵੇਰੇ ਸੱਤ ਵਜੇ ਤੱਕ ਨਹੀਂ ਉਠਾਉਂਦੀ, ਸੋਚਦੀ ਹੋਣੀ ਸਹੁਰੀਂ ਤਾਂ ਰੋਜ਼ ਜਲਦੀ ਉੱਠਣਾ ਪੈਂਦਾ ਈ ਆ, ਤੇ ਕਿਵੇਂ ਚੁਣ-ਚੁਣ ਉਹੀ ਸਬਜ਼ੀਆਂ ਬਣਾਊ ਜਿਹੜੀਆਂ ਮੈਨੂੰ ਪਸੰਦ ਹੁੰਦੀਆਂ। ਕਹੂ, ਤੁਹਾਡੇ ਉੱਥੇ ਫਲੀਆਂ ਨਹੀਂ ਖਾਂਦੇ, ਤੈਨੂੰ ਤਾਂ ਕਿੰਨੀਆਂ ਪਸੰਦ ਹੁੰਦੀਆਂ ਸੀ ਤੇ ਅੱਜ ਆਪਾਂ ਫਲੀਆਂ ਹੀ ਬਣਾਵਾਂਗੇ। ਜਿਹੜਾ ਵੀਰਾ ਰਾਤ ਨੂੰ ਨੌਂ ਦਸ ਵਜੇ ਤੱਕ ਘਰ ਨਹੀਂ ਆਉਂਦਾ, ਉਹ ਵੀ ਸੱਤ ਵਜੇ ਤੋਂ ਪਹਿਲਾਂ ਹੀ ਆ ਜਾਂਦਾ। ਕਹੂ, ਰੋਟੀ ਇਕੱਠੇ ਖਾਵਾਂਗੇ, ਮਸੀਂ ਤਾਂ ਭੈਣ ਆਈ ਆ। ਰੋਜ਼ ਆਪਣੇ ਅੱਡ ਕਮਰੇ 'ਚ ਸੌਣ ਵਾਲਾ ਫੇਰ ਹੌਲੀ-ਹੌਲੀ ਕਹੂ, ਮੈਂ ਤਾਂ ਇੱਥੇ ਤੁਹਾਡੇ ਕੋਲ ਮੰਜਾ ਡਾਹ ਲੈਨਾਂ, ਉੱਥੇ ਇਕੱਲਾ ਕੀ ਕਰੂੰ। ਸੱਚੀਂ ਉਦੋਂ ਬਾਹਲਾ ਮੋਹ ਆਉਂਦਾ ਉਹਦਾ। ਸਵੇਰੇ ਉੱਠ ਕੇ ਆਪਦੇ ਨਿੱਕੇ-ਨਿੱਕੇ ਕੰਮ ਗਿਣਾਊ, ਸੰਦੀਪ ਭੈਣ ਮੇਰੀ ਅਲਮਾਰੀ ਸਾਫ਼ ਕਰਕੇ ਸੈੱਟ ਕਰ ਦੀਂ ਜਦੋਂ ਟਾਈਮ ਲੱਗਿਆ। ਕਦੇ ਕਹੂ, ਮੰਮੀ ਤੋਂ ਮੇਰੇ ਆਹ ਕੱਪੜੇ ਚੱਜ ਨਾਲ ਪ੍ਰੈੱਸ ਨਹੀਂ ਹੁੰਦੇ, ਤੂੰ ਕਰਕੇ ਧਰੀਂ ਦੁਬਾਰੇ। ਕਦੇ-ਕਦੇ ਤਾਂ ਕਮਲਾ ਨਹੁੰ ਕਟਾਉਣ ਬਹਿ ਜੂ ਮੈਥੋਂ ਤੇ ਕਦੇ ਕਹੂ, ਤੇਲ ਲਾ ਦੇ ਮੇਰੇ ਸਿਰ 'ਚ। ਮੈਂ ਵੀ ਚਾਈਂ-ਚਾਈਂ ਕਰੂੰ ਸਭ, ਪਰ ਮੇਰੇ ਅੰਦਰ ਇੱਕ ਚੀਸ ਵੀ ਹੁੰਦੀ ਆ, ਜੋ ਨਾ ਤਾਂ ਮੈਨੂੰ ਕਹਿਣੀ ਆਉਂਦੀ ਆ ਤੇ ਨਾ ਲਿਖਣੀ। ਦਿਨ 'ਚ ਨੇੜੇ ਘਰਾਂ ਦੀਆਂ ਬੁੜੀਆਂ ਆਉਂਦੀਆਂ ਮਿਲਣ ਤਾਂ ਕਿੰਨਾ-ਕਿੰਨਾ ਚਿਰ ਜੱਫੀ 'ਚ ਘੁੱਟੀ ਰੱਖਦੀਆਂ। ਉਦੋਂ ਲੱਗੂ ਕਿ ਹੋਰ ਤਾਂ ਸਹੁਰੀਂ ਕੀ ਦੁੱਖ ਐ, ਬੱਸ ਆਹੀ ਨਿੱਘ ਨਹੀਂ ਕਿਤੋਂ ਮਿਲਦਾ। ਐਵੇਂ ਦੁੱਖ-ਸੁੱਖ ਕਰਦੇ, ਹੱਸਦੇ ਹਸਾਉਂਦੇ ਪੰਜ ਚਾਰ ਦਿਨ ਲੰਘ ਜਾਂਦੇ ਨੇ ਤੇ ਵਾਪਸੀ ਦਾ ਦਿਨ ਆ ਜਾਂਦਾ। ਫਿਰ ਵੀਰਾ ਕਹੂ, ਕੱਲ੍ਹ ਨੂੰ ਵਗ ਜੀਂ, ਕੋਈ ਨਾ ਮੈਂ ਛੱਡ ਆਊਂ, ਤਾਂ ਉਤਲੇ ਜਿਹੇ ਮਨੋਂ ਮੈਂ ਕਹੂੰ, ਨਾ ਅੱਜ ਹੀ ਚਲੇ ਜਾਂਦੇ ਆਂ, ਮਨਪ੍ਰੀਤ ਦਾ ਕੰਮ ਰਹਿੰਦਾ ਅਜੇ ਸਕੂਲ ਦਾ। ਉੱਦਣ ਪਤਾ ਨਹੀਂ ਕੀ ਹੋ ਜਾਂਦਾ, ਮੈਂ ਅੱਖ ਘੱਟ ਹੀ ਮਿਲਾਉਂਦੀ ਹਾਂ ਮੰਮੀ ਨਾਲ, ਜਿਵੇਂ ਪਹਿਲਾਂ ਤੋਂ ਹੀ ਮਨ ਸਮਝਾਉਣ ਲੱਗ ਜਾਂਦੀ ਹੋਵਾਂ ਕਿ ਮਨਾ ਜਾਣਾ ਤਾਂ ਪਊ ਹੀ। ਫਿਰ ਡੈਡੀ ਨੇ ਕਿਧਰੇ ਬਾਹਰ ਜਾਣਾ ਹੋਵੇ ਤਾਂ ਮੰਮੀ ਨੂੰ ਪੈਸੇ ਫੜਾ ਕੇ ਜਾਣੇ ਮੈਨੂੰ ਦੇਣ ਲਈ। ਉਹਨਾਂ ਪੈਸਿਆਂ ਨੂੰ ਜੀਅ ਕਰੂ ਕਿਤੇ ਨਾ ਖਰਚਾਂ, ਮੇਰੇ ਮਾਪਿਆਂ ਦੇ ਦਿੱਤੇ ਹੋਏ ਨੇ। ਆਉਂਦੇ ਹੋਏ ਇੱਕ ਅਜੀਬ ਅਚਬੀ ਜਿਹੀ ਲੱਗ ਜਾਂਦੀ ਆ ਮਨ ਨੂੰ ਕਿ ਬਸ ਹੁਣ ਤਾਂ ਭੱਜ ਚੱਲ, ਹੋਰ ਕੋਈ ਚਾਰਾ ਵੀ ਨਹੀਂ। ਗੱਡੀ ਵਿੱਚ ਬੈਠਣ ਲੱਗੇ ਮਾਂ ਨਾਲ ਬਿਨਾਂ ਅੱਖ ਮਿਲਾਏ ਹੀ ਚੰਗਾ ਮਾਂ ਕਹਿਣਾ ਤੇ ਤੁਰ ਪੈਣਾ। ਮਾਂ ਦਾ ਕਹਿਣਾ, ਹੁਣ ਕਈ ਦਿਨ ਸਾਡਾ ਜੀਅ ਨਹੀਂ ਲੱਗਣਾ, ਘਰ ਸੁੰਨਾ-ਸੁੰਨਾ ਲੱਗੂ, ਤਾਂ ਜਿਵੇਂ ਮੇਰਾ ਸਾਂਭ-ਸਾਂਭ ਰੱਖਿਆ ਸਬਰ ਹੀ ਛਲਕਾ ਜਾਂਦਾ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।